ਗਲਤੀ ਤਾਂ ਨਹੀਂ ਹੋਈ ਜਾ ਰਹੀ? ਨਾ ਵਿਖਾਇਓ ਕਿਰਪਾਲ ਜੀ, ਨਾ ਵਿਖਾਇਓ।
ਲੇਕਿਨ ਆ ਜਿਹੜੇ ਬਾਅਦ ਲੰਗਰ ਤੋਂ ਜਿਹੜੇ ਬਾਅਦ ਆਉਂਦੇ ਜਿੱਦਾਂ, ਉਹ ਮੰਨ ਲਓ ਜਦੋਂ ਖਾਂਦਾ ਪੀਂਦਾ ਸਿੱਟ ਦਿੰਦੇ ਲੋਕੀ, ਉਹੀ ਆਏ।
ਹੋਰ ਵੀ ਬਾਅਦ ਚ ਵੀ ਲੰਗਰ ਕਈ ਵੀਰ ਭਰਾ ਲਾਉਂਦੇ ਆ।
ਬਿਲਕੁਲ ਭਾਜੀ, ਕਈ ਨਹੀਂ ਸਫਾਈ ਦਾ ਖਿਆਲ ਰੱਖਦੇ। ਅਸੀਂ ਪੋਲੀਥੀਨ ਬਿਲਕੁਲ ਨਹੀਂ ਮਾੜਾ ਨਹੀਂ ਵਰਤਦੇ ਆਪਾਂ ਤਾਂ। ਸਾਰੀਆਂ ਆਪਣੇ ਕੋਲ ਸਟੀਲ ਦੀਆਂ ਪਲੇਟਾਂ ਆ, ਧੋਣ ਧੂਣ ਨੂੰ ਸਾਰਾ ਆਪਾਂ ਵੇਟਰ ਵਗੈਰਾ ਸਭ ਕੁਝ ਲੱਗਾ ਹੁੰਦਾ।
ਇਹ ਸਭ ਤੋਂ ਜ਼ਰੂਰੀ ਗੱਲ ਆ ਵੀ ਜੇ ਅਸੀਂ ਸਟੀਲ ਵਰਤਣ ਲੱਗ ਜਾਈਏ ਨਾ, ਥੋੜ੍ਹੀ ਜਿਹੀ ਖੇਚਲ ਤਾਂ ਹੈਗੀ ਆ, ਸੇਵਾ ਉਧਰ ਵੀ ਕਰਨੀ ਪੈਣੀ ਆ। ਪਰ ਆ ਜੀ ਆਜੋ ਫਿਰ ਲੈ ਲਈਏ ਰਿਸਕ ਜੰਗਲ ਦਾ ਵੀ, ਉਹ ਪਿੱਛੇ ਵੀ ਵਿਖਾਈਏ। ਆਜੋ ਅੱਜ ਰਿਸਕ ਲੈ ਲੈਂਦੇ, ਕੋਈ ਗੱਲ ਨਹੀਂ। ਲੱਗੇ ਆ, ਲੱਗੇ ਆ ਬਈ ਬੰਦੇ ਲੱਗੇ ਆ, ਕਿਆ ਬਾਤ ਆ। ਬੜੀ ਦੂਰ ਦੂਰ ਤੱਕ ਸਫਾਈ ਲੱਗੇ ਆ ਕਰਨ ਬੜੀ ਜੰਗਲ ਦੇ ਵਿੱਚ। ਭਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਠੀਕ ਠਾਕ ਹੋ? ਲੱਗੇ ਹੋ, ਡਟੇ ਹੋ ਆ? ਜੈ ਮਾਤਾ ਦੀ ਜੀ, ਜੈ ਮਾਤਾ ਦੀ।
ਜੈ ਮਾਤਾ ਦੀ, ਜੈ ਮਾਤਾ ਦੀ ਭਾਜੀ।
ਬੜੀ ਮਿਹਨਤ ਆ, ਦੇਖੋ ਮੁੜ ਕੇ ਨਾ ਭਿੱਜੇ ਪਏ, ਪਸੀਨੇ ਨਾਲ ਭਿੱਜੇ ਪਏ ਆ, ਐਨ ਪੂਰੀ ਮਿਹਨਤ, ਪੂਰਾ ਜ਼ੋਰ ਲੱਗਣ ਡਿਆ ਜੀ।
ਹਾਂਜੀ ਜੀ ਭਾਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਸਾਡੇ ਇੱਥੇ ਮਾਧਿਅਮ ਤੱਕ ਪਹੁੰਚੇ ਆ ਤੇ ਸਾਡੀ ਅੱਗੇ ਤੁਸੀਂ ਮਹਾਮਾਈ ਅੱਗੇ ਵੀ ਗੁਜ਼ਾਰਿਸ਼ ਕਰਿਓ ਕਿ ਇਸੇ ਤਰ੍ਹਾਂ ਸਾਫ਼ ਸਫਾਈ ਦਾ ਵਾਤਾਵਰਨ ਆਪਾਂ ਵਧੀਆ ਰੱਖੀਏ ਤੇ ਜੇ ਲੰਗਰ ਲਾਈਏ ਤਾਂ ਇੱਥੇ ਵੀ ਸਫਾਈ ਕਰਕੇ ਜਾਈਏ, ਜਿਹੜੀ ਪੋਲੀਥੀਨ ਆ ਉਹ ਨਾ ਵਰਤਿਆ ਜਾਵੇ ਤੇ ਸਾਫ਼ ਸਫਾਈ ਸਭ ਕੁਝ ਸਾਫ਼ ਸੁਥਰਾ ਹੋਣਾ ਚਾਹੀਦਾ।
ਜੀ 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 ਜੀ
ਆਪਣੀ ਸਿਹਤ ਦਾ ਬਹੁਤ ਜ਼ਿਆਦਾ ਖਿਆਲ ਰੱਖਣ ਦੇ ਬਾਵਜੂਦ ਆਪਣਾ ਲੰਗਰ ਜਿਹੜਾ ਉਹ ਵੀ ਸਾਫ਼ ਸੁਥਰੀ ਜਗ੍ਹਾ ਤੇ ਲਾਉਣਾ ਚਾਹੀਦਾ ਜੀ।
ਜੀ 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 ਜੀ
ਆਪਾਂ ਨੂੰ ਮਹਾਮਾਈ ਕਿਰਪਾ ਕਰੇ, ਸਾਰਿਆਂ ਨੂੰ ਇਹ ਸਮੱਤ ਬਖਸ਼ੇ ਤੇ ਚੜ੍ਹਦੀ ਕਲਾ 'ਚ ਰੱਖੇ ਮਹਾਮਾਈ, ਸਭ ਦੀਆਂ ਯਾਤਰਾਵਾਂ ਸਫਲ ਹੋਣ ਜੀ।
ਜੀ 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 ਜੀ। ਸਫਲ ਹੋਣਾ। ਆ ਜਾਓ ਇੱਧਰ ਸਾਈਡ ਜੀ ਤੇ ਹੁੰਮ, ਬਹੁਤ ਬੁਰਾ ਹਾਲ ਤੁਹਾਡਾ, ਪਸੀਨੇ ਨਾਲ ਭਿੱਜੇ ਪਏ ਆ।
ਨਹੀਂ ਹੋਏ ਤਾਂ ਚੱਲੀ ਹੋਣਾ ਭਾਜੀ, ਆਹ ਬੰਦੇ ਆ ਗਏ।
ਇੱਥੇ ਕਰਦੇ ਆਏ ਤਾਂ ਹੈ, ਇਹ ਤਾਂ ਹੈ। ਇਹ ਮੈਨੂੰ ਲੱਗਦਾ ਆ ਸਾਰਾ ਹੀ ਤੁਸੀਂ ਸਾਫ਼ ਕਰ ਦਿੱਤਾ ਨਾ।
ਹਾਂਜੀ ਹਾਂਜੀ ਹਾਂਜੀ, ਆਪਾਂ ਹੱਥ ਲੱਗੇ ਹੋਏ ਜੀ, ਸਾਡੇ ਹੈਗੇ 8-10 ਨਾਲ ਸਾਡੇ ਬੱਚੇ ਵੀ ਆਏ ਹੋਏ ਆ ਜੀ। ਇਹ ਹਰੇਕ ਆਪਣਾ 30ਵਾਂ ਜੀ, ਆਹ ਸਾਡਾ ਆਪਣਾ ਭੰਡਾਰਾ ਜੀ, ਮਹਾਮਾਈ ਦਾ ਲੰਗਰ ਭੰਡਾਰਾ ਜੀ, 30ਵਾਂ ਲੱਗਦਾ ਪਿਆ ਜੀ।
ਠੀਕ ਹੈ ਜੀ, ਠੀਕ ਹੈ। ਕਿਆ ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ। 30 ਸਾਲ ਹੋ ਗਏ ਲਾਉਂਦਿਆਂ ਨੂੰ, ਕਿਆ ਬਾਤ।
30 ਸਾਲ ਹੋ ਗਏ ਜੀ ਲਾਉਂਦਿਆਂ ਨੂੰ। ਬਾਕੀ ਸਾਡੇ ਸਾਥੀ ਜਿਹਨਾਂ ਮਹਾਮਾਈ ਨੇ ਕਿਰਪਾ ਕੀਤੀ, ਉਹ ਕੋਈ ਫੋਰਨ 'ਚ ਚਲ ਗਿਆ, ਸਾਨੂੰ ਬੜੀ ਬਾਹਰੋਂ ਮਦਦ।
ਬਾਲ ਸ਼ਰਮਾ ਜੀ।
ਸ਼ਰਮਾ ਜੀ, ਪੂਰੀਆਂ ਤਿਆਰੀਆਂ ਜ਼ੋਰਾਂ ਤੇ ਚੱਲਦੀਆਂ। ਅਸੀਂ ਰੁਕ ਗਏ ਸੀ, ਮੈਂ ਕਿਹਾ ਭਾਜੀ ਨਾਲ ਗੱਲਾਂ ਗੁੱਲਾਂ ਕਰੀਏ।
ਬਿਲਕੁਲ।
ਉਸ ਪਾਸੇ ਚੱਲੀਏ ਆਪਾਂ 2 ਮਿੰਟ, ਆਪਾਂ ਦਿਖਾਈਏ, ਕਿਉਂਕਿ ਤੁਸੀਂ ਬਹੁਤ ਮਿਹਨਤ ਨਾਲ ਲੱਗੇ ਪਏ ਆ।
ਬਹੁਤ ਵਧੀਆ ਲੱਗਾ ਸਾਨੂੰ ਵੀ, ਜਿੱਦਾਂ ਨਾ ਆਪਾਂ ਕਹਿੰਦੇ ਹੁੰਦੇ ਵੀ ਲੂੰ ਕੰਡੇ ਖੜੇ ਹੁੰਦੇ ਆ, ਉੱਦਾਂ ਲੱਗਦਾ ਵੀ ਯਾਰ ਬੰਦੇ ਇੰਨੀ ਹੁੰਮਸ 'ਚ, ਨਹੀਂ ਤਾਂ ਹਾਏ ਗਰਮੀ, ਹਾਏ ਗਰਮੀ, ਏਸੀ ਏਸੀ, ਹਨਾ, ਤੇ ਬੂਟੇ ਕੋਈ ਲਾ ਕੇ ਰਾਜੀ ਨਹੀਂ, ਗਰਮੀ ਗਰਮੀ ਗਰਮੀ। ਤੇ ਤੁਸੀਂ ਇੱਥੇ ਇੱਕ ਸੁਨੇਹਾ ਚੰਗਾ ਵੀ ਦਿੰਦੇ ਆ ਵੀ ਪਰਿਆਵਰਨ ਦੇ ਲਈ ਕੰਮ ਵੀ ਲੱਗੇ ਹੋ ਆ, ਆਹ ਮੱਛਰ ਮੱਖੀਆਂ ਦੇ ਲਈ ਸਪਰੇਅ ਵੀ ਲੱਗੇ ਹੋ ਆ ਕਰਨ ਸਾਰਾ, ਹਨਾ। ਤੇ ਉਹ ਆਪਾਂ ਉੱਥੇ ਕਿ ਚੱਲੀਏ ਥੋੜਾ ਹੋਰ ਅੱਗੇ। ਇੱਕ ਪਲਾਸਟਿਕ ਬਾਰੇ ਅਸੀਂ ਗੱਲ ਕਰਨੀ ਸ਼ਰਮਾ ਜੀ ਅੱਜ, ਕਿ ਪੋਲੀਥੀਨ ਆ ਤੁਸੀਂ ਦੇਖੋ ਸਫਾਈ ਕੀਤੀ ਹੈ ਨਾ, ਸੋਹਣਾ ਲੱਗਦਾ ਸਾਰਾ, ਬਹੁਤ ਅੱਛਾ। ਪਰ ਉਹ ਸਫਾਈ ਕੀਤੀ ਮੇਰਾ ਖਿਆਲ ਹੈ ਪਿਛਲੇ ਸਾਲ ਦਾ ਜਾਂ ਉਸ ਤੋਂ ਪਿਛਲੇ ਸਾਲਾਂ ਪੁਰਾਣਾ, ਜਾਂ ਜਿਹੜੇ ਇੱਧਰ ਸੁੱਟ ਜਾਂਦੇ ਅੰਦਰ ਵੜ ਕੇ, ਦੇਖੋ ਕਿੰਨਾ ਪੋਲੀਥੀਨ ਹੈ।
ਹਰੇਕ ਸਾਲ ਜਦੋਂ ਆਪਾਂ ਲੰਗਰ ਨਹੀਂ ਲਾਉਂਦੇ, ਆਪਾਂ ਬਿਲਕੁਲ ਪੂਰੀ ਸਾਡੀ ਸਫਾਈ ਹੋਈ ਹੁੰਦੀ ਆ। ਲੇਕਿਨ ਆ ਜਿਹੜੇ ਬਾਅਦ ਲੰਗਰ ਤੋਂ ਜਿਹੜੇ ਬਾਅਦ ਆਉਂਦੇ ਜਿੱਦਾਂ, ਉਹ ਮੰਨ ਲਓ ਜਦੋਂ ਖਾਂਦਾ ਪੀਤਾ ਸਿੱਟ ਦਿੰਦੇ ਲੋਕੀ,
ਹੋਰ ਵੀ ਬਾਅਦ ਚ ਵੀ ਲੰਗਰ ਕਈ ਵੀਰ ਭਰਾ ਲਾਉਂਦੇ।
ਬਿਲਕੁਲ ਭਾਜੀ, ਕਈ ਨਹੀਂ ਸਫਾਈ ਦਾ ਖਿਆਲ ਰੱਖਦੇ। ਅਸੀਂ ਤਾਂ ਪੋਲੀਥੀਨ ਬਿਲਕੁਲ ਨਹੀਂ, ਮਾੜਾ ਨਹੀਂ ਵਰਤਦੇ ਆਪਾਂ ਤਾਂ। ਸਾਰੀਆਂ ਆਪਣੇ ਕੋਲ ਸਟੀਲ ਦੀਆਂ ਪਲੇਟਾਂ ਆ, ਧੋਣ ਧੂਣ ਨੂੰ ਸਾਰਾ ਆਪਾਂ ਵੇਟਰ ਵਗੈਰਾ ਸਭ ਕੁਝ ਲੱਗਾ ਹੁੰਦਾ।
ਇਹ ਸਭ ਤੋਂ ਜ਼ਰੂਰੀ ਗੱਲ ਆ ਵੀ ਜੇ ਅਸੀਂ ਸਟੀਲ ਵਰਤਣ ਲੱਗ ਜਾਈਏ ਨਾ, ਥੋੜੀ ਜਿਹੀ ਖੇਚਲ ਤਾਂ ਹੈਗੀ ਆ, ਸੇਵਾ ਉਧਰ ਵੀ ਕਰਨੀ ਪੈਣੀ ਆ, ਪਰ ਆ ਕੰਮ ਹੀ ਖਤਮ ਹੋ ਜਾਂਦਾ।
ਬਿਲਕੁਲ ਭਾਜੀ, ਪੋਲੀਥੀਨ ਦਾ ਫਿਰ ਤਾਂ ਕੰਮ ਹੀ ਕੋਈ ਨਹੀਂ ਹੈਗਾ। ਸਟੀਲ ਦੀਆਂ ਪਲੇਟਾਂ ਵਰਤੋ, ਬਹੁਤ ਵਧੀਆ। ਸਾਡੇ ਸਟੀਲ ਦੇ ਗਲਾਸ, ਸਟੀਲ ਦੀਆਂ ਪਲੇਟਾਂ, ਆਪਣੇ ਸਾਰਾ ਕੁਝ ਧੋਣ ਵਾਲੇ ਅਲੱਗ ਲੱਗੇ ਹੁੰਦੇ ਆ, ਚੱਕਣ ਵਾਲੇ ਅਲੱਗ ਲੱਗੇ ਹੁੰਦੇ ਆ, ਸਾਰਾ ਇਦਾਂ ਹੀ ਚੱਲਦਾ ਭਾਜੀ ਹਰੇਕ ਸਾਲ। ਪਹਿਲਾਂ ਪਹਿਲਾਂ ਆਪਾਂ ਜ਼ਰੂਰ ਵਰਤਦੇ ਹੁੰਦੇ ਸੀਗੇ, ਲੇਕਿਨ ਜਦ ਦਾ ਪੋਲੀਥੀਨ ਦਾ ਆਇਆ ਵੀ ਨਾ ਵਰਤੋ, ਉਦਾਂ ਆਪਾਂ ਬਿਲਕੁਲ ਬਿਲਕੁਲ ਅਵੇਅਰਨੈਸ ਆ ਗਈ, ਆਪਾਂ ਬਿਲਕੁਲ ਬੰਦ ਕਰ ਦਿੱਤਾ।
Awareness ਆ ਗਈ। ਇਸ ਪਾਸੇ ਕਿਰਪਾਲ ਜੀ ਆਇਓ, ਆਇਓ ਭਾਜੀ, ਦਿਖਾ ਦਈਏ ਮਾੜਾ ਜਿਹਾ, ਕਿਉਂਕਿ ਭਾਜੀ ਹੁਣੀ ਸਫਾਈ ਲੱਗੇ ਹੋ ਬੜੀ ਰੂਹ ਨਾਲ ਕਰਨ, ਔਰ ਇਹਨਾਂ ਨੇ ਦੱਸਿਆ ਕਿ ਇਹ ਪਲਾਸਟਿਕ ਪੋਲੀਥੀਨ ਨਹੀਂ ਵਰਤਦੇ, ਕਿਉਂਕਿ ਮਹਾਮਾਈ ਦੇ ਦਰਬਾਰ 'ਚ ਆ ਕੇ ਜਾਂ ਇੱਥੇ ਸੇਵਾ ਕਰਕੇ ਬੰਦਾ ਝੂਠ ਨਹੀਂ ਬੋਲਦਾ, ਨਾ ਬੋਲ ਸਕਦਾ, ਨਾ ਮਾਤਾ ਰਾਣੀ ਨੇ ਬੋਲਣ ਦੇਣਾ। ਬੜੀ ਉਹ ਇੱਕ ਤਗੜੀ ਸ਼ਕਤੀ ਆ, ਤਾਂ ਹੀ ਕਰੋੜਾਂ ਦੀ ਦੁਨੀਆ 'ਚ ਉੱਥੇ ਦੁਨੀਆ ਜਾਂਦੀ ਹੈ। ਪਰ ਇਹ ਬਾਅਦ ਦੇ ਵਿੱਚ ਕਿਉਂਕਿ ਸੰਗਰਾਂਦ ਨੂੰ ਜਾਂ ਦਿਨ ਤਿਉਹਾਰ ਤੇ ਕਿਤੇ ਨਾ ਕਿਤੇ ਕੋਈ ਨਾ ਕੋਈ ਲੰਗਰ ਜਿਹੜਾ ਉਹ ਲਗਾਉਂਦੀ ਸੰਗਤ, ਲਗਾਉਣਾ ਚਾਹੀਦਾ ਵੀ ਹੈ, ਸ਼ਰਧਾ ਵੀ ਹੁੰਦੀ ਹੈ ਤੇ ਕਈ ਆਸਾਂ ਮੰਨਤਾਂ ਮੁਰਾਦਾਂ ਪੂਰੀਆਂ ਹੁੰਦੀਆਂ, ਖੁਸ਼ੀ 'ਚ ਵੀ ਲੋਕ ਲਾਉਂਦੇ ਨੇ, ਲਾਉਂਦੇ ਲਾਉਂਦੇ ਰਹਿਣਾ ਚਾਹੀਦਾ। ਭੁੱਖੇ ਨੂੰ ਰੋਟੀ ਖਵਾਉਣਾ, ਰਾਹਗੀਰ ਨੂੰ ਰੋਟੀ ਖਵਾਉਣਾ ਜਾਂ ਸੰਗਤ ਨੂੰ ਰੋਟੀ ਖਵਾਉਣਾ, ਇਸ ਤੋਂ ਵੱਡਾ ਪੁੰਨ ਸ਼ਾਇਦ ਕੋਈ ਦੁਨੀਆ ਤੇ ਹੈ ਨਹੀਂ।
ਬਿਲਕੁਲ ਭਾਜੀ।
ਪਰ ਨਾਲ ਆਹ ਜਿਹੜਾ ਅਣਜਾਣ ਪੁਣੇ 'ਚ ਨਹੀਂ ਧਿਆਨ ਰਹਿੰਦਾ ਹੈ ਨਾ, ਇਹ ਤੇ ਥੋੜਾ ਜਿਹਾ ਲੋਕਾਂ ਨੂੰ ਦੋ ਸ਼ਬਦ ਜ਼ਰੂਰ ਕਹੋ।
ਭਾਜੀ ਇਦਾਂ ਦੇਖੋ, ਮੈਂ ਤਾਂ ਇਹ ਕਹੂੰਗਾ ਵੀ ਚਲੋ ਜੇ ਆਪਾਂ ਕੋਈ ਚੀਜ਼ ਖਾਂਦੇ ਵੀ ਆ, ਜਿੱਦਾਂ ਸੜਕ ਤੇ ਇੱਦਾਂ ਲੋਕੀ ਸਿੱਟ ਦਿੰਦੇ ਆ, ਉੜ ਉੜ ਕੇ ਆ ਕੇ ਇੱਧਰ ਨੂੰ ਚੱਲ ਗਿਆ, ਗੱਡੀਆਂ ਨਾਲ ਇੱਧਰ ਨੂੰ ਚੱਲ ਗਿਆ, ਇੱਧਰ। ਮੰਨ ਲਓ ਜੇ ਉਹਨੂੰ ਰੱਖ ਲੈਣਾ ਆਪਾਂ ਘਰ ਜਾ ਕੇ ਡਸਟਬਿਨ ਦੇ ਵਿੱਚ ਆਪਣੇ ਪਾ ਲੈਣ, ਬਹੁਤ ਵਧੀਆ।
ਜਾਂ ਰਸਤੇ 'ਚ ਜਾਂ ਰਸਤੇ 'ਚ ਕਿਤੇ।
ਹਾਂ, ਰਸਤੇ 'ਚ ਜਿੱਥੇ ਡਸਟਬਿਨ ਲੱਗਾ ਜਾਂ ਉੱਥੇ ਪਾਉਣ, ਜਾਂ ਮੰਨ ਲਓ ਜਦੋਂ ਆਪਾਂ ਕੋਈ ਚੀਜ਼ ਲੈਣੀ, ਲਿਫਾਫਾ ਹੁੰਦਾ ਹੀ ਆ, ਖਾ ਪੀ ਕੇ ਆਪਣੇ ਲਿਫਾਫੇ 'ਚ ਪਾ ਲਓ, ਆਪਣੇ ਘਰੇ ਡਸਟਬਿਨ 'ਚ ਪਾ ਲਓ, ਕੂੜੇ ਵਾਲਾ ਆਉਂਦਾ ਹੀ ਆ, ਦੂਜੇ ਦਿਨ ਉਹਨਾਂ ਨੂੰ ਦੇ ਦਿਓ। ਹਾਂਜੀ, ਇਹ ਭਾਜੀ ਬਿਲਕੁਲ ਇਹ ਚੀਜ਼ ਹੋਣੀ ਨਹੀਂ ਚਾਹੀਦੀ। ਹਾਂਜੀ।
ਇਹ ਸਹੀ ਆ, ਸਹੀ ਆ। ਤੇ ਹੁਣ ਤੁਹਾਨੂੰ ਘਾਹ ਤਾਂ ਵੱਢਣਾ ਪੈ ਹੀ ਰਿਹਾ, ਨਾਲ ਦੀ ਨਾਲ ਹੁਣ ਸਾਰਾ ਮੈਨੂੰ ਲੱਗਦਾ ਪੋਲੀਥੀਨ ਜਿਹੜਾ ਹੋਰਾਂ ਦਾ ਸਿੱਟਿਆ, ਚਾਹੇ ਉਹ ਰਾਹਗੀਰਾਂ ਦਾ, ਚਾਹੇ ਕਿਤੇ ਅਣਜਾਣ ਪੁਣੇ 'ਚ ਗਲਤੀ ਨਾਲ ਲੰਗਰ ਵਾਲਿਆਂ ਕੋਲ ਕਿਤੇ ਸਿੱਟਿਆ ਗਿਆ, ਕਿਤੇ ਵੀਰਾਂ ਕੋਲ ਕਾਹਲੀ ਦੇ ਵਿੱਚ ਜਾਂ ਨਹੀਂ ਯਾਦ ਰਿਹਾ, ਤੇ ਉਹ ਫਿਰ ਜਿਹੜਾ ਹੁਣ ਤੁਹਾਨੂੰ ਵੀ ਨਾਲ ਡਬਲ ਸਫਾਈ ਕਰਨੀ ਪੈਣੀ ਹੈ।
ਬਿਲਕੁਲ ਭਾਜੀ, ਸਾਨੂੰ ਪੂਰੀ ਟੋਟਲ ਸਫਾਈ ਕਰਨੀ ਪੈਣੀ ਆ। ਉਹ ਦੇਖੋ ਪਰੇ ਵੀ ਪੋਲੀਥੀਨ ਬਹੁਤ ਪਿਆ ਆ, ਆ ਵੀ ਹੈਗਾ ਆ, ਆਹ ਹਨੇਰੀ ਦੇ ਨਾਲ ਆ ਵੀ ਡਿੱਗਿਆ ਸੀ, ਇਹ ਵੀ ਵੱਢ ਕੇ ਹਟੇ ਆ। ਦੇਖੋ ਭਾਜੀ, ਸੰਗਤ ਨੇ ਆਉਣਾ ਇੱਥੇ, ਮੈਟ ਵੀ ਵਿਛਣੇ, ਟੈਂਟ ਵੀ ਵਾਟਰਪ੍ਰੂਫ ਲੱਗਣਾ ਆ। ਮੰਨ ਲਓ ਇੱਕਦਮ ਵਧੀਆ ਹੋਊਗਾ, ਹਰੇਕ ਬੰਦਾ ਰੁਕੂਗਾ, ਪੱਖੇ ਵੀ ਲੱਗੇ ਹੁੰਦੇ, ਸੰਗਤ ਜਿਹੜੀ ਰਾਤ ਨੂੰ ਤੁਰ ਕੇ ਜਾਂਦੀ ਆਪਣੇ ਕੋਲ ਆਰਾਮ ਵੀ ਕਰਦੀ ਆ, ਕੋਈ ਘੰਟੇ ਲਈ ਸੌਂ ਜਾਂਦਾ ਪੱਖੇ ਲੱਗੇ, ਕੋਈ 2 ਘੰਟੇ ਲਈ ਸੌਂ ਜਾਂਦਾ। ਹਾਂਜੀ, ਸਾਰੀ ਰਾਤ ਭਾਜੀ ਇੱਦਾਂ ਹੀ ਚੱਲਦਾ ਰਹਿੰਦਾ ਆਪਣਾ। ਹਾਂਜੀ, ਆਪਾਂ ਦੇਖ ਲਓ 25 ਤਰੀਕ ਤੋਂ ਸ਼ੁਰੂ ਆ, ਮੰਨ ਲਓ ਸਾਰੇ ਨਰਾਤੇ ਇੱਦਾਂ ਹੀ ਰਹਿਣਾ। ਹਾਂਜੀ, ਇੱਦਾਂ ਹੀ ਚੱਲੀ ਜਾਣਾ ਬਸ। ਮਹਾਮਾਈ ਦੇ ਮੰਨ ਲਓ ਹਾਜ਼ਰੀ ਆਪਣੀ ਲੱਗਦੀ ਰਹਿੰਦੀ ਹਰੇਕ ਸਾਲ। 30ਵਾਂ ਆਪਣਾ ਲੰਗਰ ਆ ਜੀ।
ਬਸ ਇੱਦਾਂ ਤੁਰੇ ਹੋਵਾਂ, ਕਦੀ ਕੋਈ ਆ ਗਿਆ, ਕਦੀ ਕੋਈ ਆ ਗਿਆ, ਕਦੀ ਕੋਈ ਆ ਗਿਆ।
ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ। ਹੁਣ ਆਪਾਂ ਮਾੜਾ ਜਿਹਾ ਦਿਖਾਈਏ, ਤੁਸੀਂ ਕਰੋ ਕੰਮ। ਆਹ ਵਿਖਾਇਓ ਵੀ ਇਹ ਇਹਨਾਂ ਦਾ ਸੁੱਟਿਆ ਨਹੀਂ ਹੈਗਾ, ਪਤਾ ਵੀ ਲੱਗਦਾ, ਕਿਉਂਕਿ ਇਹਨਾਂ ਦਾ ਲੰਗਰ ਲੱਗਦਾ ਆ ਦਾਲ ਫੁਲਕੇ ਦਾ, ਚਾਵਲ ਦਾ, ਰੋਟੀ ਦਾ, ਚਾਹ ਦਾ। ਔਰ ਆਹ ਇੱਥੇ ਪਿਆ ਕੀ ਹੋਇਆ ਆ? ਕੋਈ ਚਿਪਸ ਦੇ ਪੈਕਟ ਹੈਗੇ ਆ, ਕੋਈ ਬ੍ਰੈਡ ਦੇ ਪਾਊਚ ਹੈਗੇ ਆ, ਕੋਈ ਹੋਰ ਜਿਹੜੀਆਂ ਚੀਜ਼ਾਂ ਇਹਨਾਂ ਦੇ ਲੰਗਰ ਦੇ ਨਾਲ ਸੰਬੰਧਿਤ ਨਹੀਂ ਹੈਗੀਆਂ। ਆਹ ਟਰੇ ਵਿਖਾਇਓ, ਇਹ ਤਾਂ ਜਿਵੇਂ ਕੋਈ ਆਪਾਂ ਖਾਣ ਪੀਣ ਨੂੰ ਕਿਤੇ ਬੇਕਰੀ ਚੋਂ ਕੋਈ ਪ੍ਰੋਡਕਟ ਲੈਂਦੇ ਆ, ਉਹਦਾ ਰੈਪਰ ਹੈਗਾ। ਔਰ ਵੇਖਿਓ, ਘੱਟੋ ਘੱਟ ਨਹੀਂ ਤਾਂ 100 ਕੁ ਮੀਟਰ ਦੇ ਕਰੀਬ ਸੜਕ ਤੋਂ ਦੂਰ ਜਾ ਕੇ ਇਹ ਆਲਮ ਹਾਲ ਹੈ। ਜੇ ਅਸੀਂ ਕਿਰਪਾਲ ਜੀ ਆ ਜਾਓ ਫਿਰ ਲੈ ਲਈਏ ਰਿਸਕ ਜੰਗਲ ਦਾ ਵੀ, ਉਹ ਪਿੱਛੇ ਵੀ ਵਿਖਾਈਏ। ਆ ਜਾਓ, ਅੱਜ ਰਿਸਕ ਲੈ ਲੈਂਦੇ, ਕੋਈ ਗੱਲ ਨਹੀਂ, ਆਪਣੇ ਬਚਾਅ ਦੇ ਵਿੱਚ। ਤੇ ਆ ਜਾਓ ਕਿਰਪਾਲ ਜੀ, ਇਹ ਆ ਜਾਓ ਫਿਰ ਹੋਰ ਥੱਲੇ ਚਲੀਏ। ਆਹ ਵਿਖਾਓ ਪਲਾਸਟਿਕ ਆਹ ਫਸਿਆ ਪਿਆ ਇੱਧਰ, ਆਹ ਵਿਖਾਓ ਬੇਰੀ ਦੇ ਵਿੱਚ, ਉਹ ਅੱਗੇ ਬੇਰੀ 'ਚ ਵੀ ਫਸਿਆ। ਆ ਜਾਓ ਫਿਰ ਅੱਜ ਥੋੜ੍ਹਾ ਜਿਹਾ ਰਿਸਕ ਲੈ ਲਈਏ, ਤਾਂ ਕਿ ਚਲੋ ਸਾਡੀ ਵੀਡੀਓ ਵੇਖ ਕੇ ਕੋਈ ਚਾਰ ਭਰਾ ਸਮਝ ਜਾਣ, ਨਾ ਯੂਜ਼ ਕਰਨ ਜਿਹੜੇ ਪੋਲੀਥੀਨ ਆ। ਸ਼ਾਇਦ ਸਾਡੀ ਵੀਡੀਓ ਬਣਾਉਣ ਦਾ ਜਾਂ ਇਸ ਜੰਗਲ 'ਚ ਆਉਣ ਦਾ ਜਾਂ ਰਿਸਕ ਲੈਣ ਦਾ ਜਿਹੜਾ ਉਹ ਸਾਡਾ ਕਹਿ ਲਓ ਵੀ ਸਫਲਤਾ ਮਿਲ ਜਾਏ ਸਾਨੂੰ। ਜਗ੍ਹਾ ਜਗ੍ਹਾ 'ਤੇ ਤੁਹਾਨੂੰ ਆਹ ਗਲਾਸ ਫਸਿਆ ਹੋਇਆ, ਆਹ ਵਿਖਾਇਓ, ਆਹ ਗਲਾਸ ਕਿੱਥੇ ਫਸਿਆ ਆ ਕੇ। ਜਾਂ ਹੁਣ ਜਿਹੜੇ ਜਾਨਵਰ ਨੇ ਇੱਥੇ ਚਾਰਾ ਖਾਣਾ ਉਹਨੇ ਨਾਲ ਹੀ ਨਿਗਲ ਜਾਣਾ, ਚਾਹੇ ਉਹ ਗਾਂ ਹੈ, ਚਾਹੇ ਉਹ ਕੋਈ ਹੋਰ ਜਾਨਵਰ ਹੈ, ਹੈ ਨਾ। ਅਤੇ ਵੇਖੋ ਕਿੰਨੀ ਦੂਰ ਤੱਕ ਆਹ ਪਿਆ ਲਿਫਾਫਾ, ਉਹ ਬੂਟਿਆਂ ਦੇ ਵਿੱਚ ਵਿਖਾਇਓ ਭਾਜੀ, ਆਹ ਬਚ ਕੇ ਥੱਲੇ ਆਹ ਦੇਖੋ ਗੰਦਗੀ ਵੀ ਹੈਗੀ ਬਹੁਤ ਇੱਥੇ। ਆਹ ਵਿਖਾਓ, ਹੈ ਤਾਂ ਰਿਸਕ ਆ, ਇੱਥੇ ਜਾਨਵਰ ਹੋ ਸਕਦੇ ਆ, ਪਰ ਆਹ ਵਿਖਾਓ ਸਾਰਾ ਭਰਿਆ ਪਿਆ। ਔਰ ਪਿਛਲੇ ਸਾਲਾਂ ਦਾ ਤਾਂ ਗਲਾਸ ਟੁੱਟ ਹੀ ਗਏ ਆ, ਡਿਸਪੋਜ਼ੇਬਲ ਦੇ ਗਲ ਗੁਲ ਕੇ ਟੁੱਟ ਹੀ ਗਏ ਹੋਏ ਆ। ਇਹ ਅੱਜ ਦਾ ਨਹੀਂ, ਇਹ ਕੁਛ ਸਾਲਾਂ ਪੁਰਾਣਾ ਜਿਹੜਾ ਹੌਲੀ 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 ਮਤਲਬ ਸਰਕਦਾ ਸਰਕਦਾ ਕੁਛ ਪਾਣੀ ਨਾਲ, ਕੋਈ ਮੀਂਹ ਨਾਲ, ਕੋਈ ਬਰਸਾਤ ਨਾਲ, ਜਾਂ ਸਫਾਈ ਉਹਨਾਂ ਨੇ ਕਿਸੇ ਨੇ ਕਰਕੇ ਇੱਥੇ ਸਿੱਟ ਦਿੱਤੀ, ਇੱਥੋਂ ਵਾਲਿਆਂ ਨੇ ਫਿਰ ਅੱਗੇ ਕਿਤੇ ਇੱਥੇ, ਇੱਥੋਂ ਕਰਦੇ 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 ਕਾਫੀ ਅੱਗੇ ਤੱਕ ਖੱਡਾਂ ਤੱਕ, ਔਰ ਬਾਰਿਸ਼ ਦੇ ਪਾਣੀ ਨਾਲ ਇਹ ਪਿੰਡਾਂ 'ਚ ਜਾ ਰਿਹਾ ਸਾਰਾ ਕਚਰਾ, ਥੱਲੇ ਖੱਡਾਂ 'ਚ ਜਾ ਰਿਹਾ, ਨੀਵੇਂ ਪਿੰਡਾਂ 'ਚ, ਨੀਵੇਂ ਇਲਾਕਿਆਂ 'ਚ ਜਾ ਰਿਹਾ। ਅਤੇ ਉਹਦੇ ਤੋਂ ਬਾਅਦ ਫਿਰ ਜਿਹੜਾ ਇਹ ਚੋਆਂ ਦੇ ਵਿੱਚ, ਚੋਈਆਂ ਦੇ ਵਿੱਚ। ਇਸ ਇਲਾਕੇ ਦੀ ਖੂਬਸੂਰਤੀ ਦਿਖਾਇਓ, ਇੱਕ ਪੈਨ ਸ਼ਾਟ ਮਾਰਿਓ ਕਿਰਪਾਲ ਜੀ, ਉਹ ਸਾਹਮਣੇ ਥੱਲੇ ਉਹ ਵਾਲਾ ਸਾਰਾ ਸ਼ਾਟ ਮਾਰਿਓ। ਇੰਨਾ ਹਸੀਨ ਹੈ ਜੰਗਲ ਅਤੇ ਇਲਾਕਾ, ਅਤੇ ਜਦੋਂ ਇਹ ਪਲਾਸਟਿਕ ਨਾਲ ਹੀ ਭਰ ਜਾਣਾ ਹੋਰ 2-4 ਸਾਲ ਬਾਅਦ, ਤੇ ਇਹਦੀ ਇਮੇਜ ਕਿਹੋ ਜਿਹੀ ਰਹਿਣੀ ਹੈ, ਹੈ ਨਾ। ਅਤੇ ਇਹਨਾਂ ਲੋਕਾਂ ਜਿਹੜੇ ਇਸ ਇਲਾਕੇ ਦੇ ਵਸਨੀਕ ਆ, ਉਹਨਾਂ ਲੋਕਾਂ ਦਾ ਤਾਂ ਨਹੀਂ ਕੋਈ ਕਸੂਰ, ਜਾਂ ਉਹਨਾਂ ਲੰਗਰ ਕਮੇਟੀਆਂ ਦਾ, ਉਹਨਾਂ ਸੰਸਥਾਵਾਂ ਦਾ ਤਾਂ ਨਹੀਂ ਕੋਈ ਕਸੂਰ, ਜਿੱਦਾਂ ਇਹ ਭਾਈ ਸਾਹਿਬ ਆ ਸਫਾਈ ਕਰ ਰਹੇ ਆ, ਸਟੀਲ ਦੇ ਭਾਂਡੇ ਵਰਤ ਰਹੇ, ਇਹਨਾਂ ਦਾ ਤਾਂ ਨਹੀਂ ਕੋਈ ਕਸੂਰ। ਫਿਰ ਕਸੂਰਵਾਰ ਕੌਣ ਆ, ਇਹ ਸਾਨੂੰ ਦੇਖਣਾ ਪੈਣਾ। ਕਿਤੇ ਸਾਡੇ ਕੋਲ ਜਾਣੇ ਅਣਜਾਣੇ 'ਚ ਗਲਤੀ ਤਾਂ ਨਹੀਂ ਹੋਈ ਜਾ ਰਹੀ। ਨਾ ਵਿਖਾਇਓ ਕਿਰਪਾਲ ਜੀ, ਨਾ ਵਿਖਾਇਓ, ਆਪਾਂ ਵਿਖਾਉਣਾ ਹੀ ਨਹੀਂ ਚਾਹੁੰਦੇ। ਇਸ ਪਾਸੇ ਧਾਰਮਿਕ ਤਸਵੀਰਾਂ, ਧਾਰਮਿਕ ਚਿੰਨ੍ਹ, ਕੁਛ ਚੁੰਨਰੀਆਂ ਜਿਹੜੀਆਂ ਅਸੀਂ ਚੜ੍ਹਾਉਂਦੇ ਹਾਂ, ਮੈਂ ਹੁਣ ਨਹੀਂ ਦੱਸਣਾ ਚਾਹੁੰਦਾ, ਨਹੀਂ ਕਹਿਣਾ ਚਾਹੁੰਦਾ, ਦੁੱਖ ਵੀ ਹੁੰਦਾ ਸਾਨੂੰ, ਲੋਕ ਸੁੱਟੀ ਜਾ ਰਹੇ ਆ ਅਤੇ ਬੜਾ ਦੁੱਖ ਲੱਗਦਾ ਕਿ ਪਲਾਸਟਿਕ ਵੀ ਆ, ਪੋਲੀਥੀਨ ਵੀ ਆ, ਧਾਰਮਿਕ ਚੀਜ਼ਾਂ ਵੀ ਸੁੱਟੀਆਂ ਹੋਈਆਂ ਨੇ ਅੰਦਰ ਖੱਡਾਂ ਦੇ ਵਿੱਚ।
ਤੇ ਇਸ ਤਰ੍ਹਾਂ ਨਾ ਹੋਵੇ, ਕਿਉਂਕਿ ਰੱਬ ਕਹਿੰਦੇ ਕਣ ਕਣ 'ਚ ਮੌਜੂਦ ਹੈ। ਤੇ ਸਾਨੂੰ ਲੱਗਦਾ ਕਿ ਅਸੀਂ ਉੱਥੇ ਕਿਸੇ ਵੀ ਧਰਮ ਦਾ ਉੱਥੇ ਅਸੀਂ ਸਮਾਗਮ ਕਰਕੇ ਤੇ ਮੁੜ ਕੇ ਜਾਂਦੇ ਹੋਏ ਅਸੀਂ ਸਾਰਾ ਸੁੱਟ ਜਾਈਏ ਖੱਡ ਦੇ ਵਿੱਚ ਵੀ ਚਲੋ ਜੀ ਹੋ ਗਿਆ, ਤਾਂ ਰੱਬ ਖੁਸ਼ ਹੋਣ ਵਾਲਾ ਨਹੀਂ। ਜਾਂ ਇਸ ਤਰ੍ਹਾਂ ਪੋਲੀਥੀਨ ਸੁੱਟ ਕੇ ਜਾਣ ਵਾਲੇ ਜੇ ਇਹ ਸੋਚਣ ਕਿ ਉਹਨਾਂ ਦੀ ਯਾਤਰਾ ਜਾਂ ਉਹਨਾਂ ਵੱਲੋਂ ਲਗਾਇਆ ਲੰਗਰ ਸਫਲ ਹੋ ਗਿਆ, ਤਾਂ ਨਹੀਂ, ਕਿਉਂਕਿ ਇਹ ਪਰਿਆਵਰਣ, ਇਹ ਧਰਤੀ ਮਾਂ ਵੀ ਜਿਹੜੀ ਉਨੀ ਇੰਪੋਰਟੈਂਟ ਆ ਜਿੰਨਾ ਸਾਨੂੰ ਆਪਣਾ ਆਪ ਇੰਪੋਰਟੈਂਟ ਆ, ਜਿੰਨਾ ਸਾਨੂੰ ਆਪਣਾ ਧਰਮ ਇੰਪੋਰਟੈਂਟ ਆ। ਔਰ ਮਾਤਾ ਰਾਣੀ ਦੇ ਦਰਬਾਰ ਜਾਣਾ, ਇਸ ਵਾਰੀ ਤੁਸੀਂ ਇਹ ਪੂਰਾ ਤਹੱਈਆ ਕਰਕੇ ਆਇਓ ਕਿ ਭਾਈ ਮਾਤਾ ਰਾਣੀ ਦੇ ਦਰਬਾਰ ਜਾਣਾ ਤੇ ਸਾਡੇ ਕੋਲ ਇੱਕ ਵੀ ਪਲਾਸਟਿਕ ਦਾ ਲਿਫਾਫਾ, ਪੋਲੀਥੀਨ ਦਾ ਲਿਫਾਫਾ ਨਾ ਹੋਵੇ। ਜੇ ਵਰਤੋਂ ਕਰਨੀ ਪੈਂਦੀ ਹੈ ਤੇ ਆਪਣੇ ਕੋਲ ਰੱਖ ਕੇ ਡਸਟਬਿਨ 'ਚ ਜਾਂ ਕੂੜੇ ਦਾ ਜਿੱਥੇ ਡੰਪ ਆ ਉੱਥੇ ਸੁੱਟੋ। ਇਸ ਵਾਰੀ ਮਿਸਾਲ ਪੇਸ਼ ਕਰਨੀ ਅਸੀਂ ਸਾਰਿਆਂ ਨੇ ਰਲ ਕੇ। ਇਹ ਨਾ ਹੋਵੇ ਕਿ ਇੱਥੋਂ ਦੇ ਪਿੰਡਾਂ ਦੇ ਲੋਕ ਜਾਂ ਜਿਹੜੇ ਇਸ ਇਲਾਕੇ ਦੇ ਲੋਕ ਆ ਉਹ ਮਾਯੂਸ ਹੋਣ ਵੀ ਯਾਰ ਹੋਈ ਕੀ ਜਾ ਰਿਹਾ ਇਹ, ਹੈ ਨਾ, ਜਾਂ ਕਿਤੇ ਸਾਨੂੰ ਕੋਈ ਵਿਰੋਧ ਦਾ ਸਾਹਮਣਾ ਹੀ ਕਰਨਾ ਪੈ ਜਾਏ ਕਿਸੇ ਦਾ ਵੀ ਨਹੀਂ ਯਾਰ ਆਹ ਕੰਮ ਠੀਕ ਨਹੀਂ, ਇੱਥੇ ਨਹੀਂ ਆਪਾਂ ਕੰਮ ਕਰਨਾ ਹੈ। ਸੋ ਇਹ ਤਮਾਮ ਗੱਲਾਂ ਦਾ ਧਿਆਨ ਰੱਖਣਾ। ਬਾਈ ਜੀ ਹੁਣਾਂ ਦਾ ਧੰਨਵਾਦ ਕਿ ਉਹਨਾਂ ਨੇ ਸਾਨੂੰ ਸਮਾਂ ਦਿੱਤਾ ਤੇ ਕਿਰਪਾਲ ਸਿੰਘ ਮਿੰਟੂ ਜੀ ਜਿਹੜੇ ਮੇਰੇ ਨਾਲ ਡਟੇ ਪਏ ਨੇ। ਤੇ ਇਸ ਪਾਸੇ ਵੀ ਦੇਖ ਲੈਂਦੇ ਹਾਂ ਇੱਕ ਵਾਰੀ। ਕਿਰਪਾਲ ਜੀ ਦੇਖੋ ਤਾਂ ਜੇ ਆ ਹੁੰਦਾ ਇਸ ਪਾਸੇ ਨੂੰ, ਸਾਹ ਵੀ ਸਾਨੂੰ ਚੜ੍ਹ ਗਿਆ ਖੱਡਾਂ 'ਚ ਉੱਤੇ। ਆਹ ਦੇਖਿਓ, ਆਹ ਚਮਚ ਪੁਰਾਣਾ ਕੋਈ ਪਿਆ ਹੋਇਆ। ਇਸ ਤਰ੍ਹਾਂ ਦੇ ਨਾਲ ਸਮਾਨ ਸੁੱਟ ਕੇ ਜਿਹੜੇ ਆ ਕਈ ਲੋਕ ਗੱਡੀ 'ਚੋਂ ਉਤਰ ਕੇ ਜਾਂ ਕਈ ਲੋਕ ਹੋਰ ਪਾਸੇ ਲੰਗਰ ਲਗਾ ਕੇ ਜਾਂ ਇਸ ਜਗ੍ਹਾ 'ਤੇ ਲੰਗਰ ਲਗਾ ਕੇ ਜਿਹੜਾ ਇਸ ਤਰ੍ਹਾਂ ਖੱਡਾਂ ਦੇ ਵਿੱਚ ਪਲਾਸਟਿਕ ਟੰਨਾਂ ਦੇ ਟੰਨ, ਕਿੱਲੋਆਂ ਦੇ ਕਿੱਲੋ ਜਿਹੜਾ ਉਹ ਸੁੱਟੀ ਜਾ ਰਹੇ ਆ। ਔਰ ਜਿਹੜਾ ਕਿ ਪਰਿਆਵਰਨ ਦੇ ਲਈ, ਇਸ ਇਲਾਕੇ ਦੇ ਲੋਕਾਂ ਦੀ ਸਿਹਤ ਦੇ ਲਈ, ਜੰਗਲੀ ਜੀਵਾਂ ਦੇ ਲਈ ਔਰ ਧਾਰਮਿਕ ਪੱਖੋਂ ਕਿਸੇ ਪਾਸਿਓਂ ਵੀ ਠੀਕ ਨਹੀਂ ਹੈਗਾ। ਸੋ ਆਓ ਸਾਰੇ ਰਲ ਮਿਲ ਕੇ ਪਰਿਆਵਰਨ ਦਾ ਵੀ ਖਿਆਲ ਰੱਖੀਏ, ਵਾਤਾਵਰਨ ਦਾ ਖਿਆਲ ਰੱਖੀਏ ਔਰ ਮਾਤਾ ਚਿੰਤਪੁਰਨੀ ਦਰਬਾਰ ਜਾਈਏ, ਸੱਚੇ ਦਿਲੋਂ ਤਨੋਂ ਮਨੋਂ ਜਾਈਏ, ਨਾਲੇ ਵੀ ਤਹੱਈਆ ਕਰਕੇ ਜਾਈਏ। ਸਾਨੂੰ ਆਪਣੇ ਆਪ ਨੂੰ ਖੁਸ਼ੀ ਹੋਏਗੀ ਕਿ ਇਸ ਵਾਰੀ ਅਸੀਂ ਪਲਾਸਟਿਕ ਨਾ ਵਰਤਿਆ, ਨਾ ਵਰਤਣ ਦਿੱਤਾ ਤੇ ਨਾ ਕਿਸੇ ਨੂੰ ਵਰਤਣ ਦੇਣਾ, ਨਾ ਵਰਤਣ ਦੀ ਅਪੀਲ ਵੀ ਕਰਦੇ ਜਾਓ। ਸਲੋਗਨ ਲਿਖੋ, ਸੋਸ਼ਲ ਮੀਡੀਆ ਦਾ ਸਹਾਰਾ ਲਓ, ਪੋਸਟਾਂ ਪਾਓ ਕਿ ਇਸ ਵਾਰੀ ਗ੍ਰੀਨ ਮੇਲਾ ਇਹ ਹੋਣਾ ਚਾਹੀਦਾ। ਬਿਲਕੁਲ ਮਿਸਾਲ ਅਸੀਂ ਕਾਇਮ ਕਰ ਦੇਣੀ ਸਾਰਿਆਂ ਨੇ ਰਲ ਕੇ ਇਸ ਵਾਰੀ ਕਿ ਨਾ ਯੂਜ਼ ਹੋਵੇ ਪੋਲੀਥੀਨ। ਪਰ ਹਰ ਵਾਰੀ ਅਸੀਂ ਇਹ ਉਮੀਦ ਵੀ ਕਰਦੇ ਹਾਂ, ਅਪੀਲ ਵੀ ਕਰਦੇ ਹਾਂ, ਪਰ ਉਸ ਦੇ ਬਾਅਦ ਹੁਣੇ ਹੀ ਮੇਲਾ ਸ਼ੁਰੂ ਹੋਣ ਤੋਂ ਪਹਿਲਾਂ ਹੀ ਜਿਹੜਾ ਟਨਾਂ ਦੇ ਟਨ ਜਿਹੜਾ ਤੁਹਾਨੂੰ ਨਜ਼ਰ ਆ ਜਾਊਗਾ ਸੜਕਾਂ ਦੇ ਕਿਨਾਰਿਆਂ ਤੇ ਪਲਾਸਟਿਕ। ਤਿੰਨ ਲੰਗਰ ਵੀ ਅਸੀਂ ਵੇਖ ਆਏ ਹਾਂ ਜਿੱਥੇ ਕਿ ਪੂਰਾ ਖੱਡ ਦੇ ਕਿਨਾਰੇ ਤੇ ਡਿਸਪੋਜ਼ੇਬਲ ਦੀਆਂ ਪਲੇਟਾਂ ਦੇ ਢੇਰ ਲੱਗੇ ਪਏ ਆ। ਸ਼ਾਇਦ ਆਪਾਂ ਇੱਥੇ ਸਕਰੀਨ ਦੇ ਉੱਤੇ ਚਲਾ ਵੀ ਦਈਏ। ਫਿਲਹਾਲ ਦੇ ਲਈ ਕੈਮਰਾ ਸਹਿਯੋਗੀ ਕਿਰਪਾਲ ਸਿੰਘ ਮਿੰਟੂ ਦੇ ਨਾਲ ਆਪਣੇ ਦੋਸਤ ਗੋਬਿੰਦਜੀਤ ਸਿੰਘ ਨੂੰ ਦਿਓ ਇਜਾਜ਼ਤ। ਜਲਦੀ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਇਸ ਵੀਡੀਓ ਬਾਰੇ ਆਪਣੀ ਰਾਏ, ਆਪਣੇ ਵਿਚਾਰ ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ। ਅੱਤ ਦੀ ਹੁੰਮਸ, ਮੱਛਰ ਤੇ ਜੰਗਲ ਦੇ ਵਿੱਚ ਹਮੇਸ਼ਾ ਮੇਰਾ ਸਹਿਯੋਗ ਜਿਹੜਾ ਦਿੰਦੇ ਨੇ ਕੈਮਰੇ ਦੇ ਉੱਤੇ, ਮੇਰੇ ਨਾਲ ਡਟੇ ਰਹਿੰਦੇ ਨੇ ਕਿਰਪਾਲ ਸਿੰਘ ਮਿੰਟੂ, ਉਹਨਾਂ ਦਾ ਵਿਸ਼ੇਸ਼ ਧੰਨਵਾਦ। ਤੇ ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹੌਸਲਾ ਅਫਜ਼ਾਈ ਜ਼ਰੂਰ ਕਰਿਓ। ਜਲਦੀ ਮਿਲਦੇ ਹਾਂ, ਰੱਬ ਰਾਖਾ।